ਚੰਡੀਗੜ੍ਹ ਦੇ ਵਿੱਚ ਇੱਕ ਮੰਤਰੀ ਦੀ ਕੋਠੀ ਵਿੱਚ ਮਹਿਲਾ ਕਰਮਚਾਰੀ ਦੇ ਨਾਲ ਛੇੜਛਾੜ ਹੋ ਜਾਂਦੀ ਹੈ। ਉਸ ਬੀਬੀ ਨਾਲ ਜਦੋਂ ਛੇੜਛਾੜ ਹੋਈ ਤਾਂ ਉਸਨੇ ਇਸ ਤੇ ਸਖਤ ਇਤਰਾਜ਼ ਕੀਤਾ ਔਰ ਜਦੋਂ ਉਸਨੇ ਇਤਰਾਜ਼ ਕੀਤਾ ਤੇ ਉਸ ਤੋਂ ਬਾਅਦ ਮੰਤਰੀ ਤੱਕ ਜਦੋਂ ਗੱਲ ਜਾਂਦੀ ਹੈ ਤੇ ਮੰਤਰੀ ਨੇ ਮਾਫੀ ਮੰਗਵਾ ਕੇ ਮਾਮਲੇ ਨੂੰ ਰਫਾ ਦਫਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਗੱਲ ਇੱਥੇ ਹੀ ਨਹੀਂ ਮੁੱਕੀ। ਉਸ ਬੀਬੀ ਕਰਮਚਾਰੀ ਨੇ ਇਸ ਨੂੰ ਆਪਣੀ ਇੱਜ਼ਤ ਤੇ ਪਿਆ ਹੱਥ ਸਮਝਿਆ ਔਰ ਉਸਨੇ ਆਪਣੀ ਅਣਖ ਨੂੰ ਜਿੰਦਾ ਦਿਲੀ ਦੇ ਨਾਲ ਅੱਗੇ ਰੱਖਿਆ ਔਰ ਉਸਨੇ ਪਰਵਾਹ ਨਹੀਂ ਕੀਤੀ ਕਿ ਮੇਰਾ ਨੁਕਸਾਨ ਹੋ ਸਕਦਾ ਕਿ ਨਹੀਂ ਹੋ ਸਕਦਾ। ਉਸਨੇ ਆਪਣੇ ਜਿਹੜੇ ਹੋਰ ਸਾਥੀ ਸੀ ਉਹਨਾਂ ਨੂੰ ਇਹ ਗੱਲ ਬਾਰੇ ਦੱਸਿਆ, ਆਪਣੇ ਪਰਿਵਾਰਕ ਮੈਂਬਰਾਂ ਨੂੰ ਦੱਸਿਆ ਤੇ ਉਸ ਤੋਂ ਬਾਅਦ ਫਿਰ ਮੰਤਰੀ ਦੀ ਕੋਠੀ ਨੂੰ ਪੈ ਜਾਂਦਾ ਘੇਰਾ ਤੇ ਮੰਤਰੀ ਦੀ ਕੋਠੀ ਦਾ ਘਿਰਾਓ ਹੋ ਜਾਂਦਾ ਤੇ ਨਾਅਰੇਬਾਜ਼ੀ ਤੱਕ ਕੀਤੀ ਗਈ, ਉੱਥੇ ਖੂਬ ਹੰਗਾਮਾ ਹੋਇਆ। ਉਹ ਇਸ ਕਰਕੇ ਕਿਉਂਕਿ ਦੋਸ਼ ਲੱਗੇ ਨੇ ਕਿ ਮੰਤਰੀ ਦੀ ਕੋਠੀ ਦੇ ਅੰਦਰ ਹੀ ਮੰਤਰੀ ਦੇ ਜਿਹੜੇ ਪੀਏ ਨੇ ਛੇੜਛਾੜ ਕੀਤੀ ਹੈ। ਤਾਂ ਇਸ ਮਹਿਲਾ ਕਰਮਚਾਰੀ ਨੇ, ਬੀਬੀ ਕਰਮਚਾਰੀ ਨੇ ਇਸ ਮਸਲੇ ਦੇ ਵਿੱਚ ਇਤਰਾਜ਼ ਜ਼ਾਹਰ ਕੀਤਾ, ਜਿਸ ਕਰਕੇ ਲੋਕ ਇਕੱਠੇ ਹੋ ਜਾਂਦੇ ਨੇ ਤੇ ਕੋਠੀ ਦੇ ਬਾਹਰ ਵੱਡਾ ਇਕੱਠ ਹੋ ਜਾਂਦਾ, ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਸਾਹਮਣੇ ਆ ਜਾਂਦੀ ਹੈ ਜਿਹੜੀ ਜਾਣਕਾਰੀ, ਹੁਣ ਤੱਕ ਮਿਲੀ ਜਾਣਕਾਰੀ ਦੇ ਮੁਤਾਬਕ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਹਰਿਆਣਾ ਸਰਕਾਰ ਦੇ ਮੰਤਰੀ ਅਰਵਿੰਦਰ ਸ਼ਰਮਾ ਦੇ ਇਹ ਕੋਠੀ ਦੇ ਵਿੱਚ ਮਾਮਲਾ ਸਾਰਾ ਹੋਇਆ ਔਰ ਉਸ ਬੀਬੀ ਕਰਮਚਾਰੀ ਨੇ ਕਿਹਾ ਕਿ ਖੁਦ ਨੂੰ ਪੀਏ ਦੱਸਣ ਵਾਲੇ ਨੇ ਛੇੜਛਾੜ ਕੀਤੀ, ਹਾਲਾਂਕਿ ਉਹ ਪੀਏ ਹੈ ਕਿ ਨਹੀਂ ਹੈ ਇਸ ਦੇ ਬਾਰੇ ਉਸ ਨੂੰ ਨਹੀਂ ਸੀ ਪਤਾ, ਪਰ ਉਹ ਖੁਦ ਨੂੰ ਪੀਏ ਦੱਸਦਾ ਸੀ। ਉਸ ਨੇ ਛੇੜਛਾੜ ਕੀਤੀ ਤੇ ਮੰਤਰੀ ਨੇ ਬਾਅਦ ਵਿੱਚ ਮਾਫੀ ਮੰਗਵਾ ਕੇ ਸਮਝੌਤਾ ਕਰਵਾ ਦਿੱਤਾ ਔਰ ਉਸ ਤੋਂ ਬਾਅਦ ਵੀ ਗੱਲ ਠੰਡੀ ਨਹੀਂ ਪਈ। ਹਰਿਆਣਾ ਦੇ ਕੈਬਨਿਟ ਮੰਤਰੀ ਡਾਕਟਰ ਅਰਵਿੰਦਰ ਸ਼ਰਮਾ, ਜਿਨ੍ਹਾਂ ਕੋਲ ਬੜੇ ਅਹਿਮ ਮਹਿਕਮੇ ਨੇ ਹਰਿਆਣਾ ਸਰਕਾਰ ਦੇ ਅੰਦਰ, ਸਹਿਕਾਰਤਾ ਤੇ ਜੇਲ੍ਹ ਵਿਭਾਗ ਵੀ ਉਹਨਾਂ ਦੇ ਕੋਲ ਹੈ, ਡਾਕਟਰ ਅਰਵਿੰਦਰ ਸ਼ਰਮਾ ਦੇ ਚੰਡੀਗੜ੍ਹ ਵਿੱਚ ਸਥਿਤ ਸਰਕਾਰੀ ਜਿਹੜਾ ਉਹਨਾਂ ਨੂੰ ਘਰ ਮਿਲਿਆ ਹੋਇਆ, ਉੱਥੇ ਜਿਹੜਾ ਹੈ ਹੰਗਾਮਾ ਹੋ ਜਾਂਦਾ ਹੈ ਔਰ ਕੋਠੀ ਤੇ ਜਿਹੜੀ ਬੀਬੀ ਸਫਾਈ ਕਰਮਚਾਰੀ ਸੀ ਉਸਨੇ ਕੋਠੀ ਤੇ ਕੰਮ ਕਰਨ ਦੇ ਲਈ ਜਦੋਂ ਜਾਂਦੀ ਹੈ ਤੇ ਖੁਦ ਨੂੰ ਪੀਏ ਦੱਸਣ ਵਾਲੇ ਨੇ ਕਰਮਚਾਰੀ ਬੀਬੀ ਨਾਲ ਛੇੜਛਾੜ ਕੀਤੀ ਤੇ ਉਸ ਦਾ ਜ਼ਬਰਦਸਤੀ ਹੱਥ ਫੜ ਲਿਆ ਔਰ ਉਸ ਬੀਬੀ ਕਰਮਚਾਰੀ ਨੇ ਆਪਣੇ ਦੂਸਰੇ ਸਾਥੀ ਕਰਮਚਾਰੀ ਨੂੰ ਇਸ ਗੱਲ ਦੀ ਸੂਚਨਾ ਜਦੋਂ ਦਿੱਤੀ ਤੇ ਇਸ ਤੋਂ ਬਾਅਦ ਕਰਮਚਾਰੀਆਂ ਨੇ ਮੰਤਰੀ ਦੀ ਕੋਠੀ ਦਾ ਘਿਰਾਓ ਕਰ ਲਿਆ ਔਰ ਉਸ ਦੌਰਾਨ ਹੀ ਮੰਤਰੀ ਅਰਵਿੰਦਰ ਸ਼ਰਮਾ ਜਿਹੜੇ ਆਉਂਦੇ ਨੇ ਔਰ ਕੋਠੀ ਦੇ ਵਿੱਚ ਸੀ ਉਸ ਵਕਤ, ਉਹਨਾਂ ਨੇ ਦੋਨਾਂ ਪੱਖਾਂ ਦੀ ਗੱਲ ਵੀ ਸੁਣੀ ਔਰ ਬਾਅਦ ਵਿੱਚ ਸਮਝੌਤਾ ਕਰਵਾ ਦਿੱਤਾ। ਇਸ ਤੋਂ ਬਾਅਦ ਮਾਮਲਾ ਸ਼ਾਂਤ ਹੋਇਆ, ਪਰ ਇਸ ਮਾਮਲੇ ਦੇ ਵਿੱਚ ਹੁਣ ਖੁਦ ਨੂੰ ਜਿਹੜਾ ਪੀਏ ਜਿਸ ਨੇ ਦੱਸਿਆ ਉਸ ਦਾ ਨਾਮ ਹੈ ਦੀਪਕ। ਡਾਕਟਰ ਅਰਵਿੰਦਰ ਸ਼ਰਮਾ ਨਾਇਬ ਸਿੰਘ ਸੈਣੀ ਸਰਕਾਰ ਦੇ ਵਿੱਚ ਸਹਿਕਾਰਤਾ ਤੇ ਜਿਹੜੇ ਜੇਲ੍ਹ ਮੰਤਰੀ ਨੇ ਔਰ ਟੂਰਿਜ਼ਮ ਮਹਿਕਮਾ ਵੀ ਉਹਨਾਂ ਦੇ ਕੋਲ ਹੈ ਔਰ ਚੰਡੀਗੜ੍ਹ ਸੈਕਟਰ ਸੋਲਾਂ ਦੇ ਵਿੱਚ ਸਰਕਾਰੀ ਨਿਵਾਸ ਸਥਾਨ ਉਹਨਾਂ ਨੂੰ ਮਿਲਿਆ ਹੋਇਆ। ਉੱਥੇ ਹੀ ਸਫਾਈ ਕਰਮਚਾਰੀ ਜਿਹੜੀ ਕੰਮ ਉਹਨਾਂ ਦੀ ਕੋਠੀ ਦੇ ਵਿੱਚ ਕਰਨ ਆਏ ਸੀ, ਉਹਨਾਂ ਨੇ ਵੱਲੋਂ ਦੋਸ਼ ਲਾਇਆ ਜਾਂਦਾ ਹੈ ਤੇ ਕੋਠੀ ਦੇ ਵਿੱਚ ਮੌਜੂਦ ਦੀਪਕ ਕੌਸ਼ਿਕ ਨਾਮ ਦਾ ਇੱਕ ਕਰਮਚਾਰੀ ਕੰਮ ਕਰਦਾ ਸੀ। ਦੀਪਕ ਨੇ ਖੁਦ ਨੂੰ ਮੰਤਰੀ ਦਾ ਆਪਣੇ ਆਪ ਨੂੰ ਪੀਏ ਦੱਸਿਆ। ਉਸ ਨੇ ਇਸ ਤਰ੍ਹਾਂ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕੀਤੀ ਹੋ ਸਕਦੀ ਹੈ ਕਿ ਮੰਤਰੀ ਦਾ ਪੀਏ ਦੱਸਾਂਗਾ ਤੇ ਸ਼ਾਇਦ ਰੌਲਾ ਵੀ ਨਹੀਂ ਪਵੇਗਾ ਔਰ ਮਸਲਾ ਵੀ ਨਹੀਂ ਵਧੇਗਾ। ਔਰ ਛੇੜਛਾੜ ਜਿਹੜੀ ਕੀਤੀ ਗਈ ਹੈ, ਮਹਿਲਾ ਕਰਮਚਾਰੀ ਨੇ ਜਿਹੜਾ ਦੋਸ਼ ਲਾਇਆ ਸੀ ਬੀਬੀ ਨੇ ਕਿ ਮੇਰਾ ਜ਼ਬਰਦਸਤੀ ਹੱਥ ਫੜ ਲਿਆ ਗਿਆ ਸੀ, ਤਾਂ ਉਸ ਦੇ ਨੇ ਸਖਤ ਇਤਰਾਜ਼ ਕੀਤਾ। ਦੁਪਹਿਰ ਨੂੰ ਹੀ ਦੀਪਕ ਤੇ ਉਸ ਦੇ ਵਿੱਚ ਵਿਚਕਾਰ ਹੈ ਜਿਹੜੀ ਉਹ ਬਹਿਸ ਵੀ ਹੋ ਜਾਂਦੀ ਹੈ ਔਰ ਮਾਮਲਾ ਇੰਨਾ ਜ਼ਿਆਦਾ ਵੱਧ ਗਿਆ ਕਿ ਉਸ ਬੀਬੀ ਕਰਮਚਾਰੀ ਨੇ ਦੀਪਕ ਤੋਂ ਆਪਣਾ ਹੱਥ ਵੀ ਛੁਡਵਾਇਆ ਔਰ ਜ਼ਬਰਦਸਤੀ ਜਿਹੜੀ ਉਸ ਨਾਲ ਕੀਤੀ ਜਾ ਰਹੀ ਸੀ ਉਸਨੇ ਸਖਤ ਇਤਰਾਜ਼ ਕਰਕੇ ਆਪਣੇ ਸਾਥੀ ਕਰਮਚਾਰੀਆਂ ਨੂੰ, ਸਹਿਯੋਗੀ ਕਰਮਚਾਰੀਆਂ ਨੂੰ ਇਸ ਗੱਲ ਦੀ ਸੂਚਨਾ ਦਿੱਤੀ ਤੇ ਤੁਰੰਤ ਮੰਤਰੀ ਦੀ ਕੋਠੀ ਦੇ ਬਾਹਰ ਵੱਡਾ ਇਕੱਠ ਹੋ ਜਾਂਦਾ ਹੈ। ਔਰ ਇਸ ਮਾਮਲੇ ਨੂੰ ਵਧਦਾ ਹੋਇਆਂ ਦੇਖ ਕੇ ਡਾਕਟਰ ਅਰਵਿੰਦਰ ਸ਼ਰਮਾ ਜਿਹੜੇ ਕੈਬਨਿਟ ਮੰਤਰੀ ਨੇ ਹਰਿਆਣਾ ਸਰਕਾਰ ਦੇ, ਉਹਨਾਂ ਨੂੰ ਵੀ ਲੱਗਿਆ ਕਿ ਇਸ ਦੇ ਨਾਲ ਬਦਨਾਮੀ ਹੋਵੇਗੀ, ਪਰ ਉਦੋਂ ਤੱਕ ਹੰਗਾਮਾ ਇੰਨਾ ਜ਼ਿਆਦਾ ਵੱਧ ਚੁੱਕਾ ਸੀ ਕਿ ਬੇਸ਼ੱਕ ਉਹਨਾਂ ਨੇ ਦੋਵਾਂ ਧਿਰਾਂ ਨੂੰ ਬੁਲਾ ਕੇ ਇਸ ਗੱਲ ਨੂੰ ਲੈ ਕੇ, ਹਾਲਾਂਕਿ ਚਾਹੀਦਾ ਤਾਂ ਇਹ ਸੀ ਮੰਤਰੀ ਦੇ ਵੱਲੋਂ ਕਿ ਜਿਸ ਨੇ ਵੀ ਇਹ ਛੇੜਛਾੜ ਕੀਤੀ ਹੈ ਉਸ ਦੇ ਖਿਲਾਫ ਚੰਡੀਗੜ੍ਹ ਪੁਲਿਸ ਨੂੰ ਖੁਦ ਆਪਣੀ ਸ਼ਿਕਾਇਤ ਦਿੰਦੇ ਔਰ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਵਾਉਂਦੇ। ਪਰ ਹੁਣ ਇੱਥੋਂ ਹੀ ਇੱਕ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਜਦੋਂ ਸੱਤਾ ਦੇ ਵਿੱਚ ਬੈਠੇ ਕੁਝ ਤਾਕਤਵਰ ਲੋਕ ਹੁੰਦੇ ਨੇ ਔਰ ਉਹਨਾਂ ਦਾ ਨਜਾਇਜ਼ ਫਾਇਦਾ ਉਹਨਾਂ ਦੇ ਕਰੀਬੀ ਜਦੋਂ ਚੱਕਦੇ ਨੇ, ਇੱਕ ਤੇ ਉਸ ਦੇ ਨਾਲ ਬਦਨਾਮੀ ਹੁੰਦੀ ਔਰ ਦੂਸਰਾ ਜੋ ਸਫਾਈ ਕਰਮਚਾਰੀ ਸੀ ਬੀਬੀ, ਕਿਉਂਕਿ ਉਸ ਦੇ ਉੱਤੇ ਹੋ ਸਕਦਾ ਇਸ ਤਰ੍ਹਾਂ ਦਾ ਜਦੋਂ ਮਾਹੌਲ ਬਣਦਾ, ਬੇਸ਼ੱਕ ਉਸਨੇ ਸਹਿਮਤੀ ਦਿੱਤੀ ਹੋਵੇਗੀ, ਪਰ ਉਸ ਦੇ ਨਾਲ ਜਿਹੜੀ ਜ਼ਬਰਦਸਤੀ ਹੋਈ ਹੈ ਉਸ ਦੇ ਲਈ ਕਾਨੂੰਨੀ ਕਾਰਵਾਈ ਵੀ ਕਰਨੀ ਜਿਹੜੀ ਹੈ ਜ਼ਰੂਰ ਬਣਦੀ ਸੀ, ਪਰ ਇਸ ਤਰ੍ਹਾਂ ਨਹੀਂ ਹੋਇਆ। ਪਰ ਬਾਅਦ ਵਿੱਚ ਜਦੋਂ ਹੋਰ ਸਹਿਯੋਗੀ ਕਰਮਚਾਰੀ ਉੱਥੇ ਆ ਜਾਂਦੇ ਨੇ ਤਾਂ ਮਾਮਲਾ ਜਿਹੜਾ ਆ ਉਹ ਠੰਡਾ ਕਰ ਦਿੱਤਾ ਜਾਂਦਾ ਹੈ। ਔਰ ਇਸੇ ਤਰ੍ਹਾਂ ਹੀ ਮੰਤਰੀ ਜਿਹੜਾ ਅਰਵਿੰਦਰ ਸ਼ਰਮਾ ਹੈ, ਉਹਨਾਂ ਨੇ ਮੌਕੇ ਉੱਤੇ ਪਹੁੰਚਿਆ, ਦੇਖਿਆ ਕਿ ਇਹ ਜਿਹੜੀ ਗੱਲ ਹੈ ਜਦੋਂ ਬਾਹਰ ਜਾਏਗੀ ਤੇ ਇਸ ਦੇ ਨਾਲ ਸਾਡੀ ਵੀ ਬਦਨਾਮੀ ਹੁੰਦੀ ਹੈ। ਔਰ ਉਸਨੇ ਉਸ ਦੀ ਪਤਨੀ ਨੇ ਦੀਪਕ ਨੂੰ ਵੀ ਜਿਹੜੀ ਹੈ ਝਾੜ ਝੰਬ ਕੀਤੀ ਕਿ ਇਸ ਤਰ੍ਹਾਂ ਉਸਨੇ ਕਿਉਂ ਕੀਤਾ, ਔਰ ਪੂਰੇ ਮਾਮਲੇ ਦੀ ਦੀਪਕ ਨੇ ਬੇਸ਼ੱਕ ਮੌਕੇ ਉੱਤੇ ਮਾਫੀ ਮੰਗ ਲਈ ਹੈ, ਹਾਲਾਂਕਿ ਇਸ ਮਾਮਲੇ ਨੂੰ ਸ਼ਾਂਤ ਕਰ ਦਿੱਤਾ ਗਿਆ, ਪਰ ਇਸ ਲਈ ਪੁਲਿਸ ਨੂੰ ਕੋਈ ਵੀ ਲਿਖਤੀ ਸ਼ਿਕਾਇਤ ਹੈ ਜਿਹੜੀ ਉਹ ਨਹੀਂ ਦਿੱਤੀ ਗਈ। ਹੋ ਸਕਦਾ ਅਜਿਹੇ ਮਾਮਲਿਆਂ ਦੇ ਵਿੱਚ ਜਦੋਂ ਕੋਈ ਛੋਟੇ ਕਰਮਚਾਰੀ ਹੁੰਦੇ ਨੇ ਉਹਨਾਂ ਉੱਤੇ ਕਈ ਤਰ੍ਹਾਂ ਦੇ ਦਬਾਅ ਵੀ ਪੈ ਜਾਂਦੇ ਨੇ। ਔਰ ਇਸ ਤੋਂ ਪਹਿਲਾਂ ਵੀ ਹਰਿਆਣੇ ਦੇ ਇੱਕ ਮੰਤਰੀ, ਇਹ ਤਾਂ ਇੱਕ ਮੰਤਰੀ ਦੇ ਨਾਮ ਦੇ ਉੱਤੇ ਜਾਂ ਉਸਦੇ ਕਰੀਬੀ ਨੇ ਛੇੜਛਾੜ ਦੀ ਜਿਹੜੀ ਗੱਲ ਕੀਤੀ ਹੈ, ਜਦੋਂ ਖੱਟੜ ਸਰਕਾਰ ਸੀ ਤੇ ਉਸ ਵਕਤ ਇੱਕ ਕੈਬਨਿਟ ਮੰਤਰੀ ਸੰਦੀਪ ਸਿੰਘ ਉੱਤੇ ਵੀ ਬੜੇ ਗੰਭੀਰ ਦੋਸ਼ ਲੱਗੇ ਸੀ। ਹਾਲਾਂਕਿ ਉਹਨਾਂ ਕੋਲੋਂ ਮਹਿਕਮਾ ਵਾਪਸ ਲੈ ਲਿਆ ਗਿਆ ਸੀ ਸਪੋਰਟਸ ਦਾ, ਔਰ ਪਰ ਉਹਨਾਂ ਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਨਹੀਂ ਸੀ ਹੋਈ। ਪਰ ਇੱਕ ਜਿਹੜੀ ਜੂਨੀਅਰ ਕੋਚ ਸੀ ਉਸਨੇ ਜ਼ਰੂਰ ਉਸ ਮੰਤਰੀ ਦੇ ਖਿਲਾਫ ਮੋਰਚਾ ਵਿੱਢ ਦਿੱਤਾ ਸੀ। ਔਰ ਦੋ ਹਜ਼ਾਰ ਬਾਈ ਦਾ ਮਾਮਲਾ ਸੀ ਹਰਿਆਣਾ ਦੇ ਵਿੱਚ, ਉਦੋਂ ਵੀ ਹਰਿਆਣਾ ਸਰਕਾਰ ਦੀ, ਬੀਜੇਪੀ ਸਰਕਾਰ ਦੀ ਕਾਫੀ ਜ਼ਿਆਦਾ ਬਦਨਾਮੀ ਹੋਈ ਸੀ। ਹਾਲਾਂਕਿ ਇਹਨਾਂ ਸਾਰੇ ਦੋਸ਼ਾਂ ਨੂੰ ਬੇਬੁਨਿਆਦ ਦੱਸਿਆ ਸੀ ਮੰਤਰੀ ਸੰਦੀਪ ਸਿੰਘ ਨੇ, ਪਰ ਜੂਨੀਅਰ ਕੋਚ ਨੇ ਇਹ ਲੜਾਈ ਲੜਨ ਦੇ ਲਈ ਅਦਾਲਤ ਤੱਕ ਦਾ ਰੁਖ ਕੀਤਾ ਔਰ ਉਸ ਮਹਿਲਾ ਕੋਚ ਨੇ ਕਿਹਾ ਸੀ ਕਿ ਸੰਦੀਪ ਨੇ ਮੈਨੂੰ ਇੰਸਟਾਗ੍ਰਾਮ ਦੇ ਉੱਤੇ, ਸਨੈਪਚੈਟ ਦੇ ਉੱਤੇ ਮੈਸੇਜ ਵੀ ਭੇਜੇ ਨੇ ਔਰ ਇੱਕ ਜੁਲਾਈ ਨੂੰ ਮੰਤਰੀ ਨੇ ਸਨੈਪਚੈਟ ਚੈਟ ਦੇ ਉੱਤੇ ਕਾਲ ਵੀ ਕੀਤੀ ਸੀ, ਜਿਸ ਤੋਂ ਬਾਅਦ ਡਾਕੂਮੈਂਟਸ ਤੇ ਵੈਰੀਫਿਕੇਸ਼ਨ ਦੇ ਲਈ ਮੈਨੂੰ ਸੈਕਟਰ ਸੱਤ ਚੰਡੀਗੜ੍ਹ ਦੇ ਵਿੱਚ ਆਪਣੇ ਆਵਾਸ ਸਥਾਨ ਦੇ ਉੱਤੇ, ਨਿਵਾਸ ਸਥਾਨ ਦੇ ਉੱਤੇ ਬੁਲਾਇਆ ਗਿਆ ਸੀ ਤੇ ਉਦੋਂ ਹੀ ਉਸਨੇ ਆਪਣੇ ਕੈਬਿਨ ਦੇ ਵਿੱਚ ਮੇਰੇ ਨਾਲ ਬਦਤਮੀਜ਼ੀ ਕੀਤੀ। ਇੱਥੋਂ ਤੱਕ ਕਿ ਉਹਨਾਂ ਨੇ ਕਿਹਾ ਸੀ ਕਿ ਮੇਰੀ ਟੀ-ਸ਼ਰਟ ਵੀ ਫੜ ਲਈ ਸੀ। ਔਰ ਉਸ ਮਹਿਲਾ ਕੋਚ ਦੇ, ਬੀਬੀ ਕੋਚ ਦੇ ਲਗਾਏ ਗਏ ਇਲਜ਼ਾਮਾਂ ਤੋਂ ਬਾਅਦ ਮੰਤਰੀ ਕਾਫੀ ਜ਼ਿਆਦਾ ਮੁਸ਼ਕਲਾਂ ਦੇ ਵਿੱਚ ਘਿਰ ਗਏ ਸਨ ਔਰ ਇਹ ਵੀ ਉਹਨਾਂ ਨੇ ਬੜੇ ਗੰਭੀਰ ਦੋਸ਼ ਲਾਏ ਸੀ। ਹਾਲਾਂਕਿ ਉਸ ਤੋਂ ਬਾਅਦ ਸ਼ਿਕਾਇਤ ਦੇ ਆਧਾਰ ਤੇ ਚੰਡੀਗੜ੍ਹ ਦੇ ਸੈਕਟਰ ਛੱਬੀ ਪੁਲਿਸ ਥਾਣੇ ਦੇ ਵਿੱਚ ਆਈਪੀਸੀ ਦੀ ਧਾਰਾ ਤਿੰਨ ਸੌ ਚੁਰੰਜਾ, ਤਿੰਨ ਸੌ ਚੁਰੰਜਾ ਏ, ਤਿੰਨ ਸੌ ਚੁਰੰਜਾ ਬੀ, ਤਿੰਨ ਸੌ ਬਿਆਲੀ ਤੇ ਪੰਜ ਸੌ ਛੇ ਦੇ ਤਹਿਤ ਕੇਸ ਤੱਕ ਵੀ ਦਰਜ ਕੀਤਾ ਗਿਆ ਸੀ। ਵਿਵਾਦ ਵਧਦੇ ਨੂੰ ਦੇਖ ਕੇ ਸੰਦੀਪ ਸਿੰਘ ਕੋਲੋਂ ਖੇਡ ਮਹਿਕਮਾ ਜਿਹੜਾ ਉਹ ਵਾਪਸ ਲੈ ਲਿਆ ਗਿਆ ਸੀ। ਫਿਲਹਾਲ ਉਸ ਕੇਸ ਦੀ ਵੀ ਹਾਲੇ ਤੱਕ ਜਾਂਚ ਚੱਲ ਰਹੀ ਹੈ। ਉਹ ਜਾਂਚ ਅਦਾਲਤੀ ਪ੍ਰਕਿਰਿਆ ਦਾ ਫਿਲਹਾਲ ਹਿੱਸਾ ਬਣੀ ਹੋਈ ਹੈ। ਹਾਲਾਂਕਿ ਉਦੋਂ ਕੋਚ ਅੜ ਗਈ ਸੀ ਔਰ ਜੂਨੀਅਰ ਕੋਚ ਨੇ ਬੇਬਾਕੀ ਦੇ ਨਾਲ ਮੀਡੀਆ ਵਿੱਚ ਆ ਕੇ ਗੱਲਾਂ ਕੀਤੀਆਂ ਸੀ, ਜਿਸ ਦੇ ਕਰਕੇ ਹਰਿਆਣਾ ਪ੍ਰਸ਼ਾਸਨ ਦੇ ਉੱਤੇ ਦਬਾਅ ਪੈ ਗਿਆ ਤੇ ਚੰਡੀਗੜ੍ਹ ਪੁਲਿਸ ਨੂੰ ਵੀ ਉਸ ਕੇਸ ਦੇ ਵਿੱਚ ਮੁਕੱਦਮਾ ਤੱਕ ਦਰਜ ਕਰਨਾ ਪਿਆ ਸੀ। ਹਾਲਾਂਕਿ ਇਸ ਤੋਂ ਬਾਅਦ ਕੁਝ ਵੀ ਮੰਤਰੀ ਦਾ ਨਹੀਂ ਸੀ ਵਿਗੜਿਆ, ਪਰ ਇਸ ਮਾਮਲੇ ਦੇ ਵਿੱਚ ਮੰਤਰੀ ਦੀ ਕੋਠੀ ਦੇ ਅੰਦਰ ਜੇਕਰ ਸਫਾਈ ਕਰਮਚਾਰੀ ਦੇ ਨਾਲ ਛੇੜਛਾੜ ਹੋਈ ਹੈ ਤੇ ਇਸ ਦੇ ਨਾਲ ਆਪਣੇ ਆਪ ਦੇ ਵਿੱਚ ਹੀ ਸਰਕਾਰ ਦੀ ਔਰ ਉਸ ਮੰਤਰੀ ਦੀ ਬਦਨਾਮੀ ਹੁੰਦੀ ਹੈ। ਇਸੇ ਕਰਕੇ ਕਰਮਚਾਰੀਆਂ ਦੇ ਇਕੱਠ ਨੂੰ ਵੇਖਦਿਆਂ ਹੋਇਆਂ ਮੌਕੇ ਉੱਤੇ ਹੀ ਨਿਪਟਾ ਦਿੱਤਾ ਗਿਆ। ਹਾਲਾਂਕਿ ਇਸ ਮਾਮਲੇ ਵਿੱਚ ਵੀ ਜੇਕਰ ਉਸ ਬੀਬੀ ਦੇ ਵੱਲੋਂ ਲਿਖਤੀ ਰੂਪ ਦੇ ਵਿੱਚ ਚੰਡੀਗੜ੍ਹ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਜਾਵੇ ਤਾਂ ਉਸ ਛੇੜਛੇੜ ਛੇੜਛਾੜ ਕਰਨ ਵਾਲੇ ਵਿਅਕਤੀ ਦੀਆਂ ਵੀ ਮੁਸ਼ਕਲਾਂ ਵੱਧ ਸਕਦੀਆਂ ਸੀ, ਉਸ ਦੇ ਖਿਲਾਫ ਵੀ ਮੁਕੱਦਮਾ ਦਰਜ ਹੋ ਸਕਦਾ ਸੀ। ਫਿਲਹਾਲ ਇਹ ਜਾਣਕਾਰੀ ਸਾਹਮਣੇ ਆਈ ਹੈ। ਜਦ ਤੱਕ ਕੋਈ ਨਵਾਂ ਅਪਡੇਟ ਸਾਹਮਣੇ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।